ਉਸੀ ਦੇਖ ਰਿਹਾ ਹਾਂ ਕਰਾ ਨਿਊਜ਼ ਜਾਂ ਖਬਰਾਂ ਆਜੂ ਸ਼ਿਆਰਪੁਰ ਦੇ ਦਸੂਆ ਰੋੜ ਤੇ ਪੈਂਦੇ ਪਿੰਡ ਬੂਆ வைத்திய ਕੋ ਰੇਜ਼ ਰੋਬਰ ਅਤੇ ਡਾਇਰੈਕਟਰ ਦਾ ਐਕਸੀਡੈਂਟ ਹੋ ਗਿਆ ਅਗਨੀਮਤ ਰੇਕੀ ਐਕਸੀਡੈਂਟ ਵਿੱਚ ਕਿਸੇ ਨੂੰ ਕੋਈ ਸੱਟ ਨਹੀਂ ਲੱਗੀ ਜਾਣਕਾਰੀ ਦਿੰਦੇ ਹੋਏ ਰੇਸ ਜੋਬਰ ਦੇ ਡਰਾਈਵਰ ਨੇ ਦੱਸਿਆ ਹੈ ਕਿ ਉਹ ਹਰਿਆਣਾ ਤੋਂ ਹਿਆਪੋ ਨੂੰ ਆ ਰਿਹਾ ਸੀ ਅਤੇ ਉਸ ਬੋਲੇ ਇੱਕ ਬਰਾ ਚੁਕਣੀ ਸੀ ਅਤੇ ਜਦੋਂ ਬੂਹਾ ਵਾਈ ਦੇ ਕੋਲ ਪਹੁੰਚਿਆ ਤਾਂ ਰੌਂਗ ਸੈਰ ਤੋਂ ਆ ਰੇ ਟਰੈਕਟਰ ਨੇ ਉਸ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਸ ਜੋਬਰ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ ਦੱਸ ਦਈਏ ਕਿ ਬੂਹਾ ਵਾਈ ਦੇ ਕੋਲ ਲੱਕੜ ਮੰਡੀ ਹੋਣ ਕਾਰਨ ਆਏ ਦਿਨ ਇਤਿਹਾਸੇ ਹੁੰਦੇ ਰਹਿੰਦੇ ਹਨ ਅਤੇ ਕਈ ਵਾਰ ਤਾਂ ਕਈ ਲੋਕਾਂ ਦੀ ਜਾਨ ਚਲੀ ਗਈ ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਉੱਤੇ ਪੁਕਦਸਬੰਧ ਨਹੀਂ ਕੀਤੇ ਗਏ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਦੇ ਟਾਈਮ 'ਤੇ ਜਿਹੜੇ ਲੋਕ ਲੱਕੜ ਦੀਆਂ ਟਰਾਲੀਆਂ ਲੈ ਕੇ ਆਉਂਦੇ ਹਨ ਉਹਨਾਂ ਵੱਲੋਂ ਓਵਰ ਸਪੀਡ ਦੇ ਵਿੱਚ ਇਥੋ ਟ੍ਰੈਕਟਨ ਗਾਏ ਅਤੇ ਮੋੜੇ ਜਾਂਦੇ ਹਨ ਜਿਸ ਕਾਰਨ ਆਏ ਦਿਨ ਇਤਿਹਾਸੇ ਹੁੰਦੇ ਰਹਿੰਦੇ ਹਨ ਦੇਖੋ ਪੂਰੀ ਖਬਰ ਅਜੀ ਭਾਈ ਤੀਨਾ ਮੈਂ ਆਪਣਾ ਗੌਰਵ ਜੀ ਕਿਕਰੋ ਆ ਰਹੇ ਸੀ ਕਿੱਧਰ ਜਾ ਰਹੇ ਸੀਗੇ ਆਪਾਂ ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾ ਚੱਕਣ ਜਾਣੇ ਮਿਠਿਆਣੇ ਤੇ ਤੇ ਕਿੱਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ ਆਪਣੇ ਇੱਥੇ ਹੀ ਹੋਇਆ ਵਾ ਬੂਆ ਭਾਈ ਪੰਪਰੇ ਦੇ ਸਾਹਮਣੇ ਕਾਰਨ ਕੀ ਮੰਦੇ ਆ ਐਕਸੀਡੈਂਟ ਦਾ ਕਾਰਨ ਕੁਛ ਨਹੀਂ ਜੱਕ ਦਾਮ ਟਰੈਕਟਰ ਆ ਗਿਆ ਮੈਂ ਤਾਂ 45 50 50 ਦੀ ਸਪੀਡ 45 50 ਦੀ ਸਪੀਡ ਤੇ ਤੁਰਿਆ ਸੀ ਟਰੈਕਟਰ ਮੁੜਦਾ ਪਿਆ ਸੀਗਾ ਜਾਂ ਸਿੱਧਾ ਜਾ ਰਿਹਾ ਸੀਗਾ ਮੁੜਦਾ ਪਿਆ ਸੀ ਟਰੈਕਟਰ ਹਾਂਜੀ ਜੱਕ ਦਾ ਮੋੜਦਾ ਇਹਨਾਂ ਨੇ ਤੇ ਨੁਕਸਾਨ ਕਿੰਨਾ ਹੋਇਆ ਤੁਹਾਡਾ ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ ਅੱਛਾ ਟੋਟਲ ਲਾਸ ਹੋ ਗਈ ਗੱਡੀ ਆਪਣੀ ਦੇਖੋ ਜੀ ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ ਦੀ ਸਵਾਰੀ ਮੈਂ ਹੀ ਸੀ ਗੱਲਾ ਚਲਾਣ ਵਾਲਾ ਔਰ ਜਿਹੜਾ ਟਰੈਕਟਰ ਸੀ ਟਰੈਕਟਰ ਦਾ ਡਰਾਈਵਰ 도ੜ ਗਿਆ ਗੱਡੀ ਮਾਰ ਕੇ ਤੇ ਹੁਣ ਆਪਣੀ ਕਾਰਵਾਈ ਕੀ ਬੰਦੀ ਕੋਈ ਪੁਲਿਸ ਨੂੰ ਲਾਜੇ ਮੈਂ ਇੱਥੇ ਮੌਕੇ ਤੇ ਪਹੁੰਚੇ ਜਾਂ ਕਾਰ ਇਨਕ੍ਰੈਕਟਡ ਕਾਲਤੀ ਜਿੰਦੇ ਵਿੱਚ ਤੁਹਾਨੂੰ ਮੌਕੇ ਤੇ ਜਿਹੜਾ ਡਰਾਈਵਰ ਆ ਉਹ ਤਾਂ 도ੜ ਗਿਆ ਜਿਹੜਾ ਓਨਰ ਆ ਉਹ ਹੀ ਆਇਆ ਹੈ ਉਹ ਹੀ ਬੋਲਦੇ ਪਏ ਤੇ ਜਿਹੜਾ ਓਨਰ ਆਇਆ ਜੀ ਉਹ ਚੜਦੇ ਪਏ ਆ ਪਰ ਬਿਲਕੁਲ ਪੂਰੇ ਚੜਨ ਨੂੰ ਤਿਆਰ ਹੈ ਇਹ ਕਿਸੇ ਪਾਸੇ ਰੋਡ ਤੇ ਲੀਗਲ ਨਹੀਂ ਆ ਨਾ ਉਸ ਸਿਲੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ ਨਾ ਕੋਈ ਕੋਸ਼ ਹੈ ਜੀ ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ ਰਹੇ ਆ ਜੀ ਕੀ ਕੀ ਕਾਨੂੰਨੀ ਵੇਲਾ ਕਿਉਂ ਗੱਲ ਕਰ ਰਹੇ ਆ ਦੇਖੋ ਜੀ ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ ਅਸੀਂ ਜੋ ਵੀ ਕਾਨੂੰਨੀ ਕਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਚੱਲਾਂਗੇ ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ ਇਹਦੇ ਮੋਰੇ ਪ੍ਰੋਪਰ ਪਲੇਟਾ ਜੀ ਪ੍ਰੋਪਰ ਕਾਗਜ਼ ਪੂਰੇ ਆ ਤੇ ਉਹ ਜਿਹੜਾ ਵਾਹਨ ਖੜਾ ਤੁਸੀਂ ਦੱਸੋ ਉਹਦੇ ਮੋਰੇ ਕੁਝ ਵੀ ਹੈਗਾ ਜਾਂ ਕੁਝ ਵੀ ਨੰਬਰ ਪਲੇਟ ਐ ਨਹੀਂ ਕੁਝ ਵੀ ਸਰ ਹੈਗਾ ਕੁਝ ਵੀ ਨਹੀਂ ਹੈਗਾ ਇਹ ਜਿਹੜੇ ਬੰਦੇ ਆ ਆਪਣੇ ਇਹ ਗੱਲ ਕਰ ਰਹੇ ਆ ਕਿ ਜੀ ਕਿ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ ਜਿਹੜੀ ਜੀ ਰੋਗ ਹੈ ਉਹਨੂੰ ਰੋਕਾਵਾਂਗੇ ਤੁਹਾਡਾ ਵੈਟਿੰਗ ਕਾਰਡ ਐਸੋਸੀਏਸ਼ਨ ਨਹੀਂ ਮੰਗ ਕਰਦਾ ਕਿ ਇਸ ਘਰ ਦਾ ਇੱਥੇ ਪਰਭਾਈ ਕਰਾਈ ਜਾਵੇ ਨਹੀਂ ਤਾਂ ਇੱਥੇ ਵੈਟਿੰਗ ਕਾਰਡ ਐਸੋਸੀਏਸ਼ਨ ਸਾਰੀ ਆਊਗੀ ਤੇ ਮੁਕਤ ਦੇ ਜੋ ਵੀ ਕਮੂਨ ਦੇ ਹਿਸਾਬ ਨਾਲ ਅਸੀਂ ਉਹਨੂੰ ਪੈਲ ਕਰਾਂਗੇ ਹਾਂਜੀ ਭਾਈ ਕੀ ਨਾਮ ਹੈ ਤੁਹਾਡਾ ਬਈ ਮੇਰਾ ਨਾਮ ਹੈ ਇਹਦਾ ਲੱਕੀਨ ਦੀ ਗੱਲ ਬੋਲ ਰਿਹਾ ਵਾਂ ਕਈ ਕੱਲ ਹੋਰ ਦੱਸਣਾ ਚਾਹਨਾ ਕਿ ਇੱਕ ਗੱਡੀ ਮੇਰੀ ਜੋ ਕਿ ਮੇਰਾ ਛੋਟਾ ਜਿਹਾ ਸਟੂਲਾ ਰਿਹਾ ਸੀ ਜੀ ਇਸ ਗੱਡੀ 'ਚ ਮੈਂ GPS ਲੋਕੇਸ਼ਨ ਚੈਂਜ ਕਿ 45 ਤੋਂ 43 ਦੀ ਸਟੂਲੇ ਗੱਡੀ ਦਿੱਤੀ ਹੈ ਬਾਕੀ ਆਪਣੇ ਸਾਈਡ ਰਾਮ ਨਾਲ ਜਾ ਰਿਹਾ ਹਾਂ ਇਹ ਲੋਕ ਕਹਿ ਰਹੇ ਕਿ ਕੈਮਰੇ ਦੀ ਕੋਈ ਵੀ ਰਿਕਾਰਡਿੰਗ ਨਹੀਂ ਆਈ। ਮੈਂ ਉਹ ਵੀ ਚਾਰ ਤੋਂ ਦਿਖਾਵਾਂਗਾ ਲਾਈਵ ਰਿਕਾਰਡਿੰਗ ਦਿਖਾਊਗਾ। ਇਹ ਗੱਡੀ ਦੀ ਸਪੀਡ ਜਿਹੜੀ 80 45 ਤੋਂ 48 ਦੀ ਸਪੀਡ ਤੇ ਗੱਡੀ ਬੱਜੀ। ਉਹ ਬੰਦਾ ਇਧਰੋਂ ਆ ਰਿਹਾ ਸੀ ਗੱਡੀ ਦੇ ਮੋੜ ਕਹਿੰਦਾ ਜਾ ਰਿਹਾ ਸੀ ਮੇਰੇ ਪੱਜੀ। ਮੈਂ ਲਾਈਫ ਕੈਮਰੋਂ ਸਾਰਾ ਚੈੱਕ ਕਰਦੇ ਹਾਂ। ਤੇ ਉਹਨੇ ਜਾਤਰਾ ਮਾਇ ਇੱਕ ਗੱਡੀ ਲੱਗੋਨੇ ਜਾਤਰਾ ਮੋੜ ਤੋਂ। ਸਾਡੀ ਜਿਹੜੀ 45 ਦੀ ਸਪੀਡ ਜਾ ਰਹੀ ਤੱਕ 40 ਤੋਂ 60 ਤੱਕ। ਚੋਕਾ ਦੇਖਿਆ ਆਪਣੀ ਸਪੀਡ ਪੋਸਟ। ਮੰਗ ਕੀ ਕਰਦੇ ਆਪਾਂ? ਸਾਡਾ ਨਕਸਾ ਰੋਏ ਬੱਸਾ ਟੈਕਨ ਸਟਾਰਟ ਕਰਵਾਇਆ ਸੀ ਆ ਵੀ ਕੋ ਪਾਰਟ ਨੂੰ ਇਹ ਦਾ ਬੱਸ ਆ ਪਾ ਭਾਈ ਮੇਰਾ ਕੀ ਨਾਮ ਹੈ ਆਪਣਾ ਭਾਜੀ ਮੇਰਾ ਨਾਮ ਗੁਰਮਖ ਸਿੰਘ ਹੈ ਜੀ ਟਰੈਕਟਰ ਕਿੱਧਰੋਂ ਆ ਰਹੇ ਸੀ ਕਿੱਧਰ ਜਾ ਰਹੇ ਸੀ ਭਾਜੀ ਅਸੀਂ ਹਸ਼ਿਆਰਪੁਰ ਸਾਈਡ ਤੋਂ ਆ ਰਹੇ ਸੀਗੇ ਤੇ ਇੱਥੋਂ ਟਰਨ ਕਰ ਰਹੇ ਸੀ ਅਸੀਂ ਠੀਕ ਹੈ ਜੀ ਭਾਜੀ ਟਰਨ ਕਰ ਰਹਾ ওভার ਸਪੀਡ ਗੱਡੀ ਆ ਕੇ ਸਾਡੇ ਟਰੈਕਟਰ ਦੇ ਵਿੱਚ ਟੱਚ ਹੋਈ ਆ ਇੱਕ ਟਰਾਲੀ ਮੁੜ ਗਈ ਉਹਦੇ ਬੈਕ ਸਾਈਡ ਦਾ ਬਿਲਕੁਲ ਅੱਧੀ ਮੁੜੀ ਹੋ ਟਰਾਲੀ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਆ ਕੇ ਟੱਚ ਕੀਤੀ ਆ ਗੱਡੀ ਟਰੈਕਟਰ ਦੇ ਤੁਹਾਡੇ ਸਾਹਮਣੇ ਆ ਦੇਖ ਲਓ ਟਰੈਕਟਰ ਟੋਟਲ ਲਾਸ ਹੋ ਗਿਆ ਜੀ ਠੀਕ ਹੈ ਜੀ ਟਰੈਕਟਰ ਪੂਰਾ ਮੁੜ ਗਿਆ ਸੀਗਾ ਕਹ ਲਓ ਕਿ ਇਹਨਾਂ ਦੀ ਓਵਰ ਸਪੀਡ ਕਰਕੇ ਇਹ ਬਿਲਕੁਲ ਵਿੱਚ ਆ ਕੇ ਵੱਜਿਆ ਪਰਲੀ ਨਾਟ ਤੋਂ ਕਹਿੰਦੇ ਸੇ ਪਾਰਟੀ ਦਾ ਇਹ ਕਹਿਣਾ ਹੈ ਕਿ ਉਹ ਚੱਲੂ 45 ਸਪੀਡ ਤੇ ਆ ਰਹੇ ਸੀਗੇ ਕਿਤਨਾ ਐਕਸਪੈਕਟ ਹੈ ਭਾਜੀ 40 ਭਾਜੀ ਅਸੀਂ ਆਪ ਤੁਹਾਡੇ ਨਾਲ ਇਹ ਖਿਆਲ ਤੁਸੀਂ ਟਰੈਕਟਰ ਦੇਖ ਲਓ 40 45 ਦੀ ਸਪੀਡ ਦੇ ਵਿੱਚ ਜਿੰਨਾ ਟਰੈਕਟਰ ਹਾਰਡ ਆ ਇਹ ਕਦੀ ਨਹੀਂ ਟੁੱਟ ਸਕਦਾ ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ ਇਹ ਸੀ ਉਹਨੇ 40 45 ਦੇ ਸਹੀ ਆ ਮੈਂ ਕਿਹਾ ਭਾਜੀ ਕਹਿਣ ਨੂੰ ਕੀ ਕਰਨਾ ਉਹਦਾ ਮੌਕਾ ਦੱਸਦਾ ਤੁਹਾਨੂੰ ਕਿ ਹਾਂ ਵੇ ਕੀ ਸਪੀਡ ਘੈ ਰਹੀ ਆ ਟਰੈਕਟਰ ਦਾ ਟੋਟਲੇ ਲਾ ਦੇਖੋ ਆਜੋ ਟੱਚ ਆਪਾਂ ਹੁਣ ਕੀ ਨਾਮ ਕਰਦੇ ਆ ਭਾਈ ਅਸੀਂ ਤਾਂ ਮੰਗ ਕੀ ਕਰਦੇ ਆ ਅਸੀਂ ਮੰਗ ਇਹ ਕਰਦੇ ਆ ਕਿ ਸਾਡੇ ਟਰੈਕਟਰ ਦਾ ਕੰਮ ਅਸੀਂ ਕਰਾ ਦਿਨ ਜਾਂ ਉਹ ਦੇਖ ਲਓ ਕਿ ਸਾਡਾ ਵੀ ਨੁਕਸਾਨ ਹੋਇਆ ਆ ਉਹਨਾਂ ਦਾ ਵੀ ਨੁਕਸਾਨ ਆ ਆਪਾਂ ਇਹ ਨਹੀਂ ਕਹਿੰਦੇ ਦੋਨਾਂ ਤਰ੍ਹਾਂ ਦੇ ਜੋਲ ਨਾ ਚੰਗਾ ਕਾਲੇ